ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਟਰੈਕਟਰ ਲੈ ਕੇ ਪਹੁੰਚੇ ਜਗਦੀਪ ਵਾਲਾ ਪਪੂਲਰਾਂ ਦੀਆਂ ਕਲਮਾਂ ਚੱਕਣ। ਗਾਹਾਂ ਬੰਦੇ ਕਲਮਾਂ ਤਿਆਰ ਕਰ ਰਹੇ ਆ। ਲੈ ਬਾਈ, ਇਦਾਂ ਤਿਆਰ ਕਰਦੇ ਆ ਹੈ।
हाँ हाँ
ਪਹਿਲਾਂ ਸਾਰੇ 'ਚ ਮਿੱਟੀ ਪਾਉਣੀ, ਉਤੇ ਬਾਅਦ ਕਲਮ ਕਦ ਲਾਉਣੀ ਆ ਫਿਰ ਇਹਦੇ ਚ ਹੁਣ?
हाँ जी हाँ जी हाँ हाँ जी हाँ जी
ਅੱਛਾ, ਹਫ਼ਤੇ ਬਾਅਦ ਲਾਉਣੀ ਆ ਹਲੇ।
हाँ, हफ्ते बाद।
ਇੱਕ ਕਿਆਰੇ 'ਚ ਕਿੰਨੀ ਕਲਮ ਲੱਗ ਜਾਂਦੀ ਆ ਇਹ?
एक क्यारे में पाँच हजार।
ਹੈ?
पाँच हजार।
ਪੰਜ ਹਜ਼ਾਰ ਥੈਲੀ ਲੱਗ ਜਾਂਦੀ ਆ। ਹੈ?
हाँ हाँ।
ਠੀਕ ਆ। ਐਦਾਂ ਹੁੰਦੀ ਹੈ ਜੀ ਕਲਮ ਵਾਲੀ
वायरल हुई।
ਨਰਸਰੀ ਤਿਆਰ, ਜਿਹੜੀ ਕਲਮ ਲਾਉਂਦੇ ਆ ਇਹ। ਫਿਰ ਉਹ ਤੋਂ ਬਾਅਦ ਇੱਕ ਨਾ ਖੇਤ ਚ ਲੱਗ ਕੇ ਫਿਰ ਆਪਣੀ ਇਹ ਤਿਆਰ ਕਲਮ ਹੋਣੀ ਆ, ਜਿੱਥੋਂ ਅਸੀਂ ਲੈ ਕੇ ਆਉਂਦੇ ਬਾਬੂ ਤੋਂ, ਇੱਕਣਾ ਤਿਆਰ ਕਰਦਾ ਉਹ।
एक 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 पेड़ में पाँच हजार आते हैं पन्ने। फिर यही जो छूटा है पेड़ उसका कलम बना के फिर इसी में लगाते हैं।
ਨਾ ਨਾ, ਮੈਨੂੰ ਪਤਾ ਇਹਦੀ ਕਲਮ ਬਣਨੀ ਜਿਹੜੇ ਛੋਟੇ ਆ।
चार चार अंगूर का।
ਜਾਓ, ਹਾਕਾ ਮਾਰਦਾ, ਲਦਾ ਦੋ ਉਹਦੇ ਗੱਲ। ਲਓ ਜੀ, ਹੁਣ ਇਹਨਾਂ ਨੇ ਸਿਰੇ ਤੱਕ ਇੱਕਣੀ ਹੁਣ ਤਿਆਰ ਕਰਕੇ ਰੱਖਣੀ ਆ ਇਹ। ਇਹਨਾਂ ਨੇ ਫਿਰ ਗਾਹਾਂ ਜਾ ਕੇ ਕਣਕ ਵੱਢ ਕੇ ਫੇਰ ਲਾਉਣੀ ਆ। ਮਿਹਨਤ ਤਾਂ ਇਹਦੇ ਵਿੱਚ ਬਹੁਤ ਆਉਂਦੀ ਆ, ਚਲੋ ਆਏ ਆ ਵੀ ਟਾਈਮ ਬਚ ਜਾਂਦਾ। ਇਹ ਨਰਸਰੀ ਖੜੀ ਆ ਜਿਹੜੀ ਕਿ ਬਹੁਤ ਵਧੀਆ ਹੈ ਨਾ। ਅੱਜ ਫਿਰ ਲੈਣ ਆਏ ਆ, ਉਦੋਂ ਦੇ ਟਾਈਮ ਹੀ ਨਹੀਂ ਲੱਗਿਆ। ਜਗਦੀਪ ਨੂੰ ਕਿਹਾ ਮੈਂ ਭਾਈ ਮੈਂ ਹੀ ਜਾਂਦਾ ਲੈ ਕੇ, ਜਗਦੀਪ ਅੱਜ ਫੇਰ ਫਰਾਰ ਹੋਇਆ ਵਾ। ਲਦਾ ਦਈਏ ਫਿਰ ਇਹਨਾਂ ਤੇ ਬਾਅਦ ਵਿੱਚ। ਇੱਕਣਾ ਮਿਹਨਤ ਆਉਂਦੀ ਹੈ ਇਹਨਾਂ ਦੀ। ਫਿਰ ਇਹਦੇ 'ਚ ਇਹ ਪਾਣੀ ਲਈ ਜਾਂਦੇ ਆ ਭਰ ਕੇ ਇਹਨੂੰ ਇਹ। ਹੁਣ ਦੇਖ ਲਓ ਬਈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਕਿਆਰੇ ਬਣਾਤੇ ਇਹਨਾਂ ਨੇ, ਪੰਤਾਲੀ ਹਜ਼ਾਰ ਕਲਮ ਹੋ ਗਈ। ਤਕਰੀਬਨ ਲੱਖ ਦੋ ਲੱਖ ਬੂਟਾ ਨਾਰਮਲ ਲਾਉਂਦੇ। ਹੂੰ ਚਲੋ, ਹਲੇ ਇੱਕ ਲੱਦਣ ਲੱਗੇ ਵੀ ਆ। ਇਹ ਲੱਦਣੇ ਤੇ ਬਾਅਦ ਫਿਰ ਆਪਾਂ ਉਰੇ ਲਿਆਉਂਗੇ, ਫਿਰ ਆਪਾਂ ਲਦਾਉਂਦੇ ਆ। ਹੁਣ ਜਿਹੜੀ ਆਹ ਕਲਮ ਬਚ ਗਈ ਛੱਡਤੀ, ਦੇਖ ਲਓ ਐਡੀ ਐਡੀ ਕਿ ਤਕਰੀਬਨ ਅੱਠ ਦਸ ਫੁੱਟ ਦੀ ਤਾਂ ਹੈਗੀ ਆ। ਹੁਣ ਆਹ ਕਲਮ ਦੇਖ ਲਓ ਬਈ ਨੌ ਦਸ ਫੁੱਟ ਦੀ ਆ। ਇਹ ਤੋਂ ਫਿਰ ਇਹਨਾਂ ਨੇ ਕਲਮ ਤਿਆਰ ਕਰਨੀ ਜਿਹੜੀ ਉਹ ਲਾਉਣੀ ਆ ਨਰਸਰੀ। ਉਹ ਇਹ ਸਾਰੀ ਕਲਮਾਂ ਤੋਂ ਤਿਆਰ ਹੋਣੀ ਆ। ਜਿਹੜੀ ਬੜੀ ਤੀ ਉਹ ਸਾਰੀ ਪੱਟ ਲਈ, ਉਹ ਤੋਂ ਬਾਅਦ ਇਹ ਤਿਆਰ ਕਰਦੇ ਆ। ਚਲੋ, ਜਦੋਂ ਭਰ ਹੋ ਗਿਆ ਉਹ ਤੋਂ ਬਾਅਦ ਫਿਰ ਆਪਾਂ ਆਪਣੇ ਵਾਲਾ ਭਰਦੇ ਆ। ਲਓ ਜੀ, ਲੱਗੇ ਲੱਦਣ, ਬਾਈ ਆ ਗਿਆ ਹੁਣ।
ਮੈਂ ਬਣਾ ਜਾਂਦਾ ਮਹਾਰਾਜ ਤੇਰੀ। ਤੇ
ਲੈ ਆ ਦਸ ਪੱਟੀ ਵੀ ਬਾਬੂ ਨੇ। ਆ ਲੈ ਬਾਬੂ ਜੀ ਆਪੇ ਤੁਹਾਡੇ ਪਰ ਭਰੋਸਾ, ਗਿਣੀ ਜਾਇਓ ਹੁਣ।
ਹੈ यार, कोई नहीं भरोसा, देखो गिनती अपनी सही निकली।
ਚਾਰ ਹੋ ਗਏ,
पाँच।
ਇੱਧਰ ਨੂੰ ਵੀ ਰਸਤਾ ਹੈਗਾ ਬਾਬੂ ਜੀ ਹੈ।
हाँ हाँ।
ਲੰਬੂ ਦਾ ਸਾਥ ਹੈ। ਚਲੋ ਦੇਖਦੇ ਜੀ, ਪੰਤਾਲੀ ਲੱਦਣੇ ਆ। ਲਓ ਜੀ, ਲੋਡ ਕਰਕੇ ਚੱਲ ਪਏ ਹੁਣ। ਇਹ ਚੱਲੇ ਘਰ ਨੂੰ, ਹੁਣ ਜਾ ਕੇ ਪਾਣੀ ਚਵੱਚੇ 'ਚ ਰੱਖਾਂਗੇ। ਇੱਧਰ ਲੱਗੇ ਭਰੇ ਨੂੰ, ਉੱਧਰ ਕਿੱਲਾ ਭਰਿਆ ਪਿਆ ਕਹਿੰਦਾ ਉਹ ਪਰਲੇ ਪਾਸੇ। ਇਹਨਾਂ ਨੇ ਕਰੋੜਾਂ ਛੜੀ ਭਰ ਦੇਣੀ ਮੈਂ ਕਹਿੰਦਾ, ਜਿਹੜੇ ਹਿਸਾਬ ਨਾਲ ਲੇਬਰ ਲੱਗੀ ਵੀ ਆ। ਭਰ ਦੋ ਭਰ ਦੋ ਭਰ ਦੋ, ਸ਼ਾਬਾਸ਼। ਚਲੋ ਤਾਰੀਏ ਜਾ ਕੇ ਘਰਾਂ ਹੀ ਹੁਣ। ਲਓ ਜੀ, ਪਹੁੰਚ ਗਏ ਤੇ ਘਰਾਂ। ਹੁਣ ਇਹਨਾਂ ਨੂੰ ਉਤਾਰ ਕੇ ਫਿਰ ਇਹ ਚਵੱਚੇ 'ਚ ਰੱਖਾਂਗੇ, ਇਹਦੇ 'ਚ ਪਾਣੀ ਭਰ ਕੇ। ਬਾਕੀ ਹੁਣ ਬੰਦਾ ਆ ਜਾਵੇ, ਗਿਆ ਵਾ ਉਹ, ਉਹਦੇ ਆਏ ਤੇ ਤਾਰਦੇ ਆ ਫਿਰ। ਜਗਦੀਪ ਸੇਠ ਇਹ ਨੌ ਸੌ ਛਟੀ ਲਏ ਆ, ਚਾਰ ਪੰਜ ਸੌ ਜਗਦੀਪ ਦੀ ਆ, ਚਾਰ ਸੌ ਹਮਾਰੀ ਹੈ। ਚਲੋ। ਆਹਾ ਹਾ, ਆਲੂ ਮਟਰ ਵਾਲਾ ਫਿਰਦਾ। ਲਓ ਜੀ, ਆਏ ਖੇਤ ਕਿ ਨਹੀਂ ਹੁਣ। ਗੜਾਈ ਮੰਗਦਾ ਲਸਣ, ਹੁਣ ਇਹਦੀ ਗੜਾਈ ਕਰਾਉਂਦੇ ਆ। ਮੌਸਮ ਖੁੱਲ ਗਿਆ ਹੁਣ, ਧੁੱਪਾਂ ਐਨ ਵਧੀਆ। ਪੰਜ ਸੱਤ ਦਿਨ ਤੱਕ ਜੇ ਲੇਬਰ ਆ ਗਈ, ਗੜਾਈ ਕਰਾ ਕੇ ਐਨ ਬਣਾਉਂਦੇ ਵਧੀਆ। ਬਾਕੀ ਅੱਜ ਪਹੁੰਚ ਗਏ ਬੰਦਾ ਸਾਡੇ, ਅੱਜ ਜਵੀ ਨੂੰ ਵਾਢਾ ਲਾਉਣਾ, ਰੱਬ ਦੀ ਕਿਰਪਾ ਗੱਲ। ਬਸ ਅੱਗੇ ਗੱਲ ਆ, ਹੋਰ ਗੱਡੀ ਆਉਂਦੀ ਆ, ਲਾ ਦਈਏ ਅੱਜ ਜਵੀ ਨੂੰ ਵਾਢਾ। ਇੱਧਰ ਤੇ ਆਈ ਨੂੰ ਲੈ ਜਾਣਾ, ਆਈ ਨੂੰ ਵੱਢ ਕੇ ਆ ਗਿਆਰਾਂ ਵੇਚਤਾ ਇੱਕ, ਤਿੰਨ ਗਿਆਰੇ ਰਹਿ ਗਏ, ਜਿੰਨਾ ਕੁ ਪੈ ਗਿਆ ਪਾ ਲੈਣਾ, ਬਾਕੀ ਟਾਲ ਪਰ ਗੇਰ ਦਾਂਗੇ।
ਆਹੀ ਵੱਢ ਲਾ ਇੱਕ ਸਾਈਡ ਸਿੱਧਾ ਕਰ ਦੂਗਾ।
ਹੁਣ ਤਾਂ ਬਾਪੂ ਕੋਟ ਖੋਲਦੇ, ਇੰਨੀ ਠੰਡ ਹੋ ਗਈ। ਲੈ
ਲੋੜ ਕਾਹਦਾ ਖੋਲਣਾ, ਜਾਂ ਪਾ ਲੈ ਇੱਕ ਵਾਰੀ ਫੇਰ ਖੋਲੂ, ਫੋਟੋ ਖੋਲੂਗਾ।
ਲੈ ਚੱਲ ਬਈ, ਕਰ ਰੱਬ ਦਾ ਨਾਮ ਲੈ ਕੇ ਸ਼ੁਰੂ। ਆ ਖੁੰਡੀ ਦਾਤੀ ਮੈਨੂੰ ਦੇ ਦਿੱਤੀ ਹੈ, ਦੇਖ ਲੈ, ਮੇਨ ਤਿੱਖੀ ਦਾਤੀ ਆਪ ਰੱਖ ਲਈ।
ਹੂੰ। ਐ ਵੱਢ ਲਾ ਲਾਗ ਲਾਗ ਕਿਆ ਕਿਹੜਾ।
ਬਾ ਇੱਥੇ ਐਂ ਰਸਤਾ ਬਣਾ ਲੈਣਾ ਸਿਰੇ ਤੱਕ, ਉਹ ਪਰਾਂ ਨਿਕਲਦੇ ਹੋ ਜਾਣਾ ਉਹਦੇ ਕਿੰਨੀ ਨੂੰ,
ਹੂੰ ਹੂੰ ਹੂੰ
ਪਰਲੇ ਗੰਨੇ ਕਿੰਨੀ ਨੂੰ।
ਹੂੰ ਹੂੰ।
ਚੱਲ ਕਰ ਰੱਬ ਦਾ ਨਾਮ ਲੈ ਕੇ ਸ਼ੁਰੂ।
ਵੱਢਣੇ ਆਉਂਦੇ ਆ।
ਪੂਰੀ ਆਉਂਦੇ ਵੱਢਣੇ।
ਓ ਮੈਨੂੰ ਤਾਂ ਲੱਗਦੀ ਨਹੀਂ ਵੀ ਵੱਢਣੇ ਆਉਂਦੇ ਆ।
ਲੈ ਮੈਂ ਕਿਸੇ ਕਦੇ ਵੱਡੇ ਨਹੀਂ ਜੀ, ਐਂ ਕਹਿੰਦੇ।
ਹੋਰ ਭਲਵਾਨ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਬਹੁਤ ਵਧੀਆ।
ਹੂੰ, ਕਿਆ ਕਹਿੰਦਾ ਮੌਸਮ? ਗਰਮੀ ਬਹੁਤ ਆ ਯਾਰ।
ਮੌਸਮ ਆਹ ਇੱਕ ਕੱਲੀ ਸ਼ਰਟ 'ਚ ਫਿਰਦੇ, ਹੁਣ ਪਾ ਕੇ ਆਏ ਆ ਜੈਕਟ ਜੀ।
ਮੈਂ ਤਾਂ ਰੋਪੜ ਵੀ ਕੱਲੀ ਛੱਡ ਚ ਗਿਆ ਭਈ, ਇਹ ਵਿਹਲੇ ਹੀ ਫਿਰਦੇ ਆ।
ਉਹ ਜੀ ਕੱਲ ਤਾਂ ਉਹਦੀ ਘਟਦੇ ਤੇ ਅੱਜ ਤਾਂ ਵਿਹਲੇ ਆ, ਦੱਲੀ ਫਿਰਦਾ ਦੇਖਦਾ।
ਦੱਲੀ ਕਾਹਨੂੰ ਉਹ?
ਦੱਲੀ ਉਹ ਆ, ਹੋਰ ਕੀ ਆ, ਦੱਲੀ ਆ, ਦੱਲੀ।
ਦੱਲੀ ਆ? ਮੈਂ ਕਹਿੰਦਾ ਗੋਪੀ ਆ। ਹਾਂ, ਉਹ ਰੋਪੜ ਗਿਆ ਤਾਂ ਭਈਆ ਮੇਰੇ ਗੱਲ ਦਵਾਈ ਲੈਣ, ਮੇਰੇ ਮੂਹਰੇ ਖੜਾ।
ਹਾਂ
ਮੈਨੂੰ ਕਿਆ ਪਤਾ ਵੀ ਸਾਡੇ ਵਾਲਾ ਹੀ ਭਈਆ ਉਹ ਨਵਾਂ ਜਿਹਾ ਉਹ, ਐ ਦਾੜੀ ਦੂੜੀ ਕਟਾਈ ਵੀ ਨਿਖਰਿਆ ਪਿਆ।
ਹਾਂ, ਤੇ ਸਰਕਾਰੀ 'ਚ
ਹਾਂ, ਮੇਰੇ ਮੂਹਰੇ ਖੜਾ। ਬਾਅਦ ਵਿੱਚ ਚੱਲ ਲੰਘ ਗਿਆ। ਬਾਅਦ ਚ ਕਹਿੰਦਾ ਸਰਦਾਰ ਜੀ ਮੈਨੂੰ ਪਛਾਣ ਲਿਆ? ਮੈਂ ਕਹਿੰਦਾ ਹਮ ਇੰਦਰ ਕੀ ਪਾਰਟੀ ਮੇ ਹੈ। ਕਹਿੰਦਾ ਗੰਨਾ ਘਟਤਾ ਹੈ ਆਪਕਾ। ਮੈਂ ਕਿਹਾ ਤੂੰ ਜੱਦਾ ਦਾਦੇ ਮੇਰੇ ਕੋਲ ਖੜਾ ਤੂੰ।
ਇਹ ਕਿਆ ਕਰਾਉਣ ਗਿਆ ਉਹ ਤਾਂ?
ਇਹ ਵੀ ਦਵਾਈ ਲੈਣ ਗਿਆ ਵਾ ਤਾਂ
ਹੁਣ ਤੇਰੇ ਕਿਆ ਦੱਸਿਆ?
ਉਹੀ ਪਸਲੀ ਉਹ ਕਰੈਕ ਤੈਨੂੰ ਦੱਸਿਆ ਤਾਂ ਹੈਗਾ ਤਾਂ।
ਨਹੀਂ ਪਥਰੀ ਹੁਣ ਉਹਨੇ ਕਾਹਦੀ ਦਵਾਈ ਦਿੱਤੀ, ਕਿਆ ਦਿੱਤਾ?
ਬਸ ਦਵਾਈ ਦੇਤੀ, ਉਹ ਕਹਿੰਦੇ ਵੀ ਬਹੁਤਾ ਉਹ ਨਾ ਕਰੀ, ਹੋਰ ਵਜਨ ਨਾ ਚੱਕੀ।
ਵਜਨ ਨਾ ਚੱਕ ਚਾਰ ਪੰਜ ਮਹੀਨੇ ਦੇ ਹੁਣ ਕਹਿ, ਹੁਣ ਤਾਂ ਚੱਕ ਲੈ ਜਿਹੜਾ ਚੱਕਣਾ ਤਾਂ,
ਤਿੰਨ ਮਹੀਨੇ ਕਿਹਾ ਉਹਨੇ, ਕਹਿੰਦਾ ਤਿੰਨ ਮਹੀਨੇ ਵਜਨ ਨਾ ਚੱਕੀ ਲੈ
ਕਿ ਹੁਣ ਜਿਹੜੇ ਪੰਜ ਮਹੀਨੇ ਦਾ ਚੱਕਦੇ ਆ।
ਬਸ। ਮੈਨੂੰ ਕਹਿੰਦਾ ਅੰਡਾ ਉਂਡਾ ਹੀ ਖਾ।
ਕਣਕ ਦੀ ਹੋ
ਮੈਂ ਕਿਹਾ ਅੰਡੇ ਦਾ ਮੈਂ ਖਾਂਦਾ ਨਹੀਂ ਜੀ।
ਪ੍ਰੋਟੀਨ ਵਾਲੀ ਚੀਜ਼ਾਂ ਹੈ।
ਹਾਂ, ਕਹਿੰਦਾ ਫਿਰ ਦੁੱਧ ਗੱਲ ਪਾਊਡਰ ਜਿਹਾ ਲੈ ਕੇ ਦੇ ਦਿੱਤਾ ਇੱਕ ਕਿਲੋ ਦਾ ਡੱਬਾ।
ਹਾਂ, ਜਾਂ ਪਾਊਡਰ ਆ ਜਾਂ ਫਿਰ ਉਹ ਹੁੰਦਾ ਸੋਇਆ, ਉਹ ਸੋਇਆ ਬੀਨ ਜਾਂ ਨਾ, ਉਹ ਚ ਹੁੰਦਾ ਪ੍ਰੋਟੀਨ।
ਹਾਂ, ਇਹ ਫਿਰ ਮੈਨੂੰ ਕਿਲੋ ਦਾ ਦੁੱਧ ਦਾ ਡੱਬਾ- ਦੁੱਧ ਵਾਲੀ ਚੀਜ਼ਾਂ ਕਿਹਾ ਉਹਨੇ, ਪਨੀਰ, ਦੁੱਧ, ਘੀ।
ਘਰ ਦਾ ਦੁੱਧ ਵੀ ਠੀਕ ਆ।
ਹੂੰ।
ਹੁਣ ਤਾਂ ਕਣਕ ਹੋ ਗਈ ਸਿੱਧੀ,
ਕਣਕ ਵੀ ਸਿੱਧੀ ਹੋ ਗਈ, ਲਸਣ ਦੀ ਬੱਸ ਕਰਾਈ ਪਈ ਆ। ਮਟਰ ਲੱਗਿਆ ਕੋਈ ਕਿ ਨਹੀਂ?
ਮੈਂ ਨਹੀਂ ਕਿਤੇ ਪਾਣੀ ਲਾਉਣੇ ਵਾਲਾ ਸਮਾਂ ਤੇ
ਹਾਂ, ਪਾਣੀ ਮੰਗਦਾ
ਗਿੱਲਾ ਹੋ ਜਾਣਾ।
ਹੈ।
ਮੈਂ ਸੁੰਡੀ ਹਟੀ ਹੁਣ ਮੈਨੂੰ ਲੱਗਦਾ ਮੱਛਰ ਜਾ ਉੜਦਾ।
ਦੇਖ ਆ ਦੇ ਨਿਸਰ ਲੱਗ ਗਈ ਤੇਰੇ ਮੂਹਰੇ, ਦੇਖ ਉਹ ਦੇਖ ਮੂਹਰੇ, ਆ ਦੇਖ ਆ ਦੇਖ।
ਹਾਂ ਕਿੱਥੇ? ਹੂੰ, ਇਹ ਕੁਛ ਬਾਈ ਗਰਮੀ ਵੀ ਆ, ਆ ਦੋ ਦਿਨ ਹੋ ਗਏ ਕੜਿੱਕੀ ਤਾਂ ਕੱਢੀ ਪਈ ਆ।
ਇਹਨੇ ਤੇਲਾ ਪਾ ਦੇਣਾ, ਹੋਰ ਤਾਂ ਕੁਛ ਨਹੀਂ ਗਰਮੀ ਨੇ ਜੀ।
ਹਾਂ, ਅੱਜ ਦੇਖ ਹੁਣ ਕਿੰਨੀ ਗਰਮੀ, ਤਿੰਨ ਦਿਨ ਹੋ ਗਏ, ਮੈਂ ਕਹਿੰਦਾ ਵੀਹ ਬਾਈ ਟੈਂਪਰੇਚਰ ਹੋਣਾ, ਵੱਧੇ ਹੋਣਾ ਸਾਲਾ।
ਸਭ ਸਭ ਤੋਂ ਲੋ ਟੈਂਪਰੇਚਰ ਇਸ ਸਰਦੀ ਦਾ ਕਹਿੰਦਾ ਵੀ ਹੁਣ ਇਹ ਦਿਨਾਂ ਦਾ ਨਹੀਂ, ਇਹ ਦਿਨਾਂ 'ਚ ਇੰਨਾ ਟੈਂਪਰੇਚਰ ਲੋ ਨਹੀਂ ਹੁੰਦਾ,
ਹਾਂ ਹਾਈ
ਮਤਲਬ ਹਾਈ ਸੱਚੋਂ ਗਰਮੀ ਠ- ਗਰਮੀ ਲੋ ਲਾ ਲਾ ਜਾਏ, ਹਾਂ, ਇੰਨੀ ਤੇਜ਼ ਗਰਮੀ ਨਹੀਂ ਹੁੰਦੀ ਜਿੰਨੀ ਹੋਣਾ।
ਵੀ ਇੰਨੀ ਗਰਮੀ ਨਹੀਂ ਹੁੰਦੀ। ਹੁਣ ਇਹ ਕਣਕ ਦੇਖ ਲੈ ਤੂੰ ਕਿੰਨੇ ਦਿਨ ਦੀ ਹੋ ਗਈ, ਇੱਕ ਨਵੰਬਰ ਤੇ ਵੀਹ ਸੱਠ ਤੇ ਵੀਹ ਅੱਸੀ ਅੱਸੀ ਕਿ ਅੱਸੀ ਦਿਨ ਦੀ ਹੋ ਗਈ।
ਅੱਸੀ ਦਿਨ ਦੀ ਹੋ ਗਈ। ਹੂੰ,
ਨਿਸਰਿਆ ਹੀ ਫਿਰ ਸਮਝ ਨਿਸਣ ਲੱਗ ਗਈ।
ਇਹ ਦੇ ਲੈ ਇਕਿਆਸੀ ਦਿਨ ਦੀ ਹਜੋਰੇ ਪੁੱਜੀ ਆ ਜੀਰੀ, ਇਕਿਆਸੀ ਦਿਨ ਦੀ ਵੱਢ ਹੋ ਜਾਂਦੀ ਆ।
ਹਾਂ, ਦੀ ਤਾਂ ਨੱਬੇ ਦਿਨ ਦੀ ਵੱਢ ਹੋ ਜਾਂਦੀ ਹੁਣ ਸਮਝ।
ਜਿਹੜੀ ਛੱਬੀ ਛੁੱਬੀ ਆ, ਨੱਬੇ ਸੌ ਦਿਨ ਤੇ ਥੱਲੇ ਥੱਲੇ ਵੱਢ ਹੋ ਜਾਂਦੀ ਆ, ਆਰਾਮਦਾਰੀ ਗੱਲ।
ਬਾਕੀ ਹੁਣ ਮੀਂਹ ਵੀ ਜੇ ਹਿਸਾਬ ਦਾ ਪਵੇ ਤਾਂ ਏ।
ਹੁਣ ਤਾਂ ਮੀਂਹ ਕੁਛ ਨਹੀਂ ਕਰਨਾ ਮਿੱਟੂ,
ਜਾਂ ਪਤਾ ਉਹ ਜਾਂ ਪਿਛਲੀ ਵਾਰ ਦੇਖਿਆ ਤਾਂ ਹਾਲਾਤ।
ਪਈ ਚੋਈ ਵੀ ਆ ਜਾਵੇ ਚਾਹੇ, ਇਹ ਦਿਨਾਂ ਦੇ ਮੀਂਹ 'ਚ ਪਤਾ ਕੀ ਗੱਲ ਆ, ਹੁਣ ਤੇ ਬਾਅਦ ਗਰਮੀ ਆ,
ਉਹ ਤਾਂ ਹੈ।
ਜਿਹੜੀ ਮੌਸਮ ਠੰਡਾ ਰਹਿਣਾ ਨਾ ਵੀ ਧੁੱਪਾਂ ਨਹੀਂ ਨਿਕਲਣੀ, ਪੱਛੋਂ ਨਹੀਂ ਚੱਲਣੀ ਹਵਾ, ਫਿਰ ਉਹ ਕੰਮ ਖਰਾਬ ਹੁੰਦਾ। ਹੁਣ ਜਦ ਧੁੱਪਾਂ ਪੈਣੀ ਆ, ਪਾਣੀ ਕਿੱਥੇ ਖੜਦਾ ਹੁਣ? ਖੇਤ ਦੇ ਲੈ ਜਿਹੜੇ ਸੁੱਕਦੇ ਨਹੀਂ ਤੇ ਉੱਦਣ ਦੇ, ਹੁਣ ਠਾਠਾ ਸੁੱਕੇ ਪਏ ਆ ਉਹ ਦੋ ਦਿਨ 'ਚ।
ਉਹ ਤਾਂ ਹੈ। ਉਹ ਦੋ ਧੁੱਪ ਵੀ ਦੋ ਦਿਨ ਦੀ ਕਹੀ ਜੀ ਪੈ ਰਹੀ।
ਆ ਕਣਕਾਂ ਪਾਣੀ ਮੰਗਣ ਲੱਗ ਜਾਣਾ ਦੋ ਦਿਨ ਨੂੰ।
ਕਣਕ ਤਾਂ ਪਾਣੀ ਉਹੀ ਮੀਂਹ ਨੂੰ ਹੀ ਦੇਖਦੇ ਆ, ਨਹੀਂ ਤਾਂ ਲੱਗ ਜਾਣਾ ਪਾਣੀ ਤਾਂ ਹੁਣ।
ਹਜੇ ਪੈਪ ਸਵਾਰਨਾ ਦੱਲੀ ਨੂੰ, ਮੈਂ ਕਬਰਾ ਕੰਪਲੀਟ ਦੱਲੀ ਦੀ ਨਹੀਂ, ਮੇਰੇ ਕੋਲ ਵੀਡੀਓ ਪਈ ਐ, ਮੈਂ ਦੱਲੀ ਨੂੰ ਕਹਿਣਾ ਹਾਂ ਨਹੀਂ ਕਿਤੇ ਉਧਰ ਅਸੀਂ ਗੁੜ ਕੱਢਣਾ ਹੋਵੇ, ਉਧਰ ਪਾਣੀ ਚਲਾ ਕੇ ਕੋਈ ਮੋਟਰ ਚਲਾ ਕੇ ਪਾਣੀ ਭਰ ਦੇਵੇ,
ਹਾਂ ਉਹ ਆਹੋ ਉਹ ਵੀ ਹੈ, ਪਰ ਉਧਰ ਪਾਣੀ ਘੱਟੇ ਜਾਂਦਾ, ਜੇ ਇੱਧਰ ਖੋਲ ਫੇਰ ਨਹੀਂ ਜਾਂਦਾ।
ਫੇਰ ਵੀ ਚਲੇ ਜਾਣ ਦਾ ਡਰ ਤਾਂ ਹੈਗਾ ਹੀ ਆ। ਹੋਰ ਕਿਤੇ ਅਸੀਂ ਗੁੜ ਕੱਢਣ ਦੀ ਤਿਆਰੀ ਕਰੀਏ ਦੂਏ ਦਿਨ ਉਧਰ ਪਾਣੀ ਪਾਣੀ ਫਿਰਦਾ ਹੋਵੇ ਖੱਤੀ 'ਚ,
ਐਂ ਕਰਦੇ ਉੱਧਰ ਐਂ ਚਾਰ ਕੁ ਭਰੀਆਂ ਵੱਢ ਕੇ ਡੋਲ ਪਾ ਦੇ ਫਿਰ।
ਫੇਰ ਵੀ
ਸਵਾਰ ਤਾਂ ਉਹਨੂੰ ਟਾਈਮ ਲੱਗਣਾ, ਐਂ ਥੋੜੀ ਦਿਹਾੜੀ ਸਵਾਰਨਾ
ਮੈਂ ਟੋ ਸਮਝ ਨਾ ਟੋਈ ਪੱਟ ਹੋਣਾ ਉੱਪਰ ਤੇ ਪੱਟ ਕੇ ਬਸ ਛੇ ਮਿੰਟ ਦਾ ਕੋਈ ਚੱਕਰ ਨਹੀਂ, ਉਹ 'ਚ ਕਿਹੜਾ।
ਪੱਟ ਹੋਣਾ ਫਿਰ ਉਹਨੂੰ ਸੀਮੈਂਟ ਪਰ ਸਰਕਟ ਜਿਹਾ ਤਾਂ ਲੱਗੂਗਾ ਹੀ।
ਹਾਂ ਸਾਗਟ ਲੱਗਣਾ, ਸਾਗਟ ਲਾ ਕੇ ਉਹਨੇ ਉੱਚਾ ਹੋ ਕੇ ਫੇਰ ਉਹਨੇ ਲੋਟ ਆਉਣਾ। ਇਹਨੇ ਤਾਂ ਰਿਸ਼ਵਤ ਦੇਤੀ ਦੀ ਭਈਆਂ ਨੂੰ ਵੀ ਦੱਸਿਓ ਨਾ।
ਹੂੰ
ਚੱਲ ਆ ਜਾ, ਗੰਨਾ ਇਹ ਕਹਿੰਦਾ ਤੇਰਾ ਦੇਖੀਏ ਜੰਮਿਆ ਨਹੀਂ, ਕਣ ਤਾਂ ਹੋ ਗਿਆ ਤਿਆਰ ਤੇਰਾ ਹੁਣ।
ਉਹ ਨਹੀਂ ਜੰਮਿਆ।
ਐਤਕੀ ਐਤਕੀ ਮਿੱਠੂ ਟਰਾਲਾ ਲਿਆਊ ਮੇਰੇ ਵਾਂਗੂ ਪਿਆਜ਼ ਲਾ ਕੇ।
ਲੈ
ਐ ਬਲਵਾਨ
ਇਹ ਸਿੱਧਾ ਆ, ਇਹ ਕਿੱਥੇ ਹੋਣਾ ਗੱਲ।
ਨਹੀਂ ਲੱਗ ਜਾਣਾ ਇਹ ਹਫਤੇ ਤੱਕ।
ਨਹੀਂ ਹਫ਼ਤੇ ਤੱਕ ਲੱਗਣਾ ਫਿਰ।
ਹਾਂ ਹਫਤੇ ਤੱਕ ਲੱਗ ਜਾਣਾ ਇਹਨੇ।
ਜਿਹੜਾ ਕੋ ਪਾਇਆ ਇਹ ਤਾਂ ਐਂ ਹੋਣਾ ਵਾ।
ਇਹ ਚ ਪੈਂਦਾ ਵੀ ਨਹੀਂ ਇੰਨਾ ਕੁਛ ਯੂਰੀਆ ਜਾਰੀਆ ਜੇ ਕਿਤੇ ਕਹੇ। ਮੈਂ ਤੈਨੂੰ ਜਦੇ ਕਹਿਤਾ ਤਾਂ ਵੀ ਨਾ ਤੇਰਾ ਬਾਈ ਲੇਟ ਹੋਣਾ, ਅਸੀਂ ਲਾਇਆ ਤਾਂ ਨਾ ਲੇਟ ਹੋ ਗਏ, ਅਗੇਤਾ ਲੱਗਦਾ ਇਹ।
ਆਹੋ ਹੁਣ ਤਾਂ ਪਨੀਰੀਆਂ ਆਈਆਂ ਲਾਤੀਆਂ ਸਮਝ ਲੋਕਾਂ ਨੇ ਤਕਰੀਬਨ ਪਿਆਜ਼ ਤਾਂ।
ਲਾ ਤਾਂ ਪਿਆਜ਼ ਬਹੁਤ,
ਅੱਜ ਅੱਧੀ ਧੁੱਪਾਂ ਨਿਕਲੀ ਨਹੀਂ ਤਾਂ ਹੋਰ ਕੰਮ ਤੇਜ਼ ਕਰ।
ਪਿਆਜ਼ ਧੁੱਪਾਂ 'ਚ ਤਾਂ ਸਮਾਂ ਚਾਹੀਦਾ ਨਹੀਂ, ਜਿੰਨਾ ਹੋ ਸਕੇ ਠੰਡ 'ਚ ਲੱਗੇ ਉਹ ਚੰਗੀ ਗੱਲ ਆ।
ਹੂੰ ਹੁਣ ਧੁੱਪੇ ਪਹਿਲਾਂ ਨਿਕਲੇ ਹੀ ਕਿਆ ਕਰੇ ਬੰਦਾ।
ਚੱਲ ਭਲਵਾਨ ਦੀ ਮਸਰੀ 'ਚ ਗਾਹ ਪਾ ਗਈ ਗੱਡੀ ਹੈ, ਦੇਖ ਲੈ ਭਲਵਾਨ।
ਟਾਇਰਾਂ ਦੇ ਨਿਸ਼ਾਨ ਹੁਣ ਰਿਪੋਰਟ ਕਰਨੀ ਪੈਣੀ ਕਿਹੜੀ ਵੀ ਆ।
ਮੈਂ ਤਾਂ ਆਪ ਦੇਖਾਂ ਵੀ ਸਾਲਾ ਕਰਿਆ ਗਿਆ ਉਹਨੇ ਕਿਹੜੇ ਪਾਸੇ ਨੂੰ ਲਿਆ।
ਮੋੜੀ ਨੂੰ ਦੇਖ ਲੈ ਤੂੰ, ਆਹ ਇੱਧਰ ਕਿੰਨਾ ਥਾਂ ਔਰ ਅਸੀਂ ਟਰਾਲਾ ਮੋੜ ਲੈਂਦੇ ਆ। ਜਿਹੜੀ ਮੜੀ ਮੜੀ ਜੰਮੀ ਵੀ ਤੇ ਆਹ ਬੰਦੇ ਨੇ ਸਾਰੀ ਮਿੱਧ ਤੀ। ਆਹ ਹੁਣ ਖੁਰਪੇ ਨਾਲ ਬੈਠ ਕੇ ਗੁੱਡੂਗਾ ਕਿਤੇ ਨਾ।
ਸਾਲਾ ਗੁੱਲੀ ਡੰਡਾ ਹੋਵੇ ਉਹ ਫੜ ਹੋ ਜਾਂਦਾ, ਜਿਹੜਾ ਸਾਲਾ ਕਾਹੀ ਜੀ ਆ ਨਾ ਇਹ ਨਹੀਂ ਸਾਲੀ ਹੱਥ ਚ ਆਉਂਦੀ।
ਹੂੰ ਹੂੰ ਉਹੀ ਖੁਰਪੇ ਨਾਲ ਬੈਠ ਕੇ ਹੁਣ ਇਹ ਚ ਮਸਰੀ ਦਿਖਦੀ ਵੀ ਨਹੀਂ ਹੈ, ਬੈਠ ਕੇ ਆਰਾਮ ਨਾਲ ਗੁੱਡਣੀ ਆ।
ਹੂੰ ਕਹੇ ਬੀਜ ਵੀ ਘੱਟ ਤਾ
ਘੱਟ ਤਾਂ ਜੰਮੀ ਘੱਟ
ਆ, ਇੰਨਾ ਦੇਸੀ ਰੇ ਪਾਇਆ। ਹੁਣ ਕਾਰੀ ਨੂੰ ਗਠਿਆਂ ਨੂੰ ਤਿਆਰ ਲਾ ਪਿਆਜ਼ ਫਿਰ
ਬਸ ਲਾ ਦੇਣਾ ਇੱਕ ਅੱਧੇ ਦਿਨ ਮੀਂਹ ਤੇ ਬਾਅਦ, ਮੀਂਹ ਤੇ ਬਾਅਦ ਲਾ ਦਿੰਨੇ।
ਹੈ। ਹੂੰ ਬਾਕੀ ਗੁੱਲੀ ਡੰਡਾ ਤਾਂ ਨਹੀਂ ਹੈਗਾ ਕਣਕ 'ਚ, ਜਿੱਥੇ ਬੂਟਿਆਂ ਦੀ ਜੜਾਂ ਏ ਉੱਥੇ ਉਹ ਖੜੇ ਪੰਜ ਚਾਰ ਡੱਕੇ। ਉਹ ਦੇਖ, ਇਹ ਜੇ ਨਾ ਪੱਟੇ ਇਹਨਾਂ ਨੇ ਗਾਹਾਂ ਨੂੰ ਸੌ ਕਰਨੇ ਆ।
ਨਾਲੇ ਨਾਲੇ ਬੂਟੇ ਸਾਫ਼ ਕਰੇ ਵੇ ਤੇ
ਨਾਲੇ ਬੂਟੇ ਸਾਫ਼ ਕਰੇ ਹੋਏ ਤੇ ਕਣਕ ਤਾਂ ਵਧੀਆ ਖੜੀ ਬੂਟਿਆਂ 'ਚ, ਐਨ ਇੱਕ ਨੰਬਰ ਆ ਕਣਕ ਤਾਂ,
ਐਤਕੀ ਕਣਕਾਂ ਸਾਰੀਆਂ ਠੀਕ ਆ ਮੌਸਮ ਦੇ ਹਿਸਾਬ ਨਾਲ।
ਸਾਰੀਆਂ ਠੀਕ ਆ। ਹੂੰ ਉਹ ਵੀਰ ਕਹੇ ਕਹਿੰਦਾ ਪਾਲੀ 'ਚ ਕਿਆ ਪਾਇਆ ਵਾ, ਮੈਂ ਤਾਂ ਕੁਝ ਵੀ ਨਹੀਂ ਪਾਇਆ ਉਹਦੇ 'ਚ।
ਬਾਈ ਸਮਾਨ ਹੀ ਰਾਤ ਨੂੰ ਪਾ ਜਾਂਦਾ, ਸਾਨੂੰ ਦੱਸਦਾ ਨਹੀਂ ਹੈ, ਰਿਜ਼ਲਟ ਹੀ ਦੇਖਦਾ ਸਿੱਧਾ।
ਨੇ
ਉਹ ਸਾਡੇ ਵਾਲੀ ਕਣਕ ਬਰਾਬਰ ਦੀ ਆ, ਉਹ ਖੁੱਲੇ ਜਾ ਨਾਲੇ।
ਹਨੇਰੇ 'ਚ ਪਾ ਜਾਂਦਾ।
ਹਾਂ, ਹਨੇਰੇ 'ਚ ਪਾ ਜਾਂਦਾ ਰਾਤ ਨੂੰ।
ਆ ਐਮਐਲਏ ਦੀ ਆਪਣੀ ਕਣਕ ਦੇਖ ਲੈ, ਨਾਲੇ ਛਾਲਾਂ ਮਾਰਦੀ ਜਾਂਦੀ ਆ। ਉਹ ਹੋਰਾਂ ਨੂੰ ਮਖੌਲ ਕਰਦਾ। ਲੈ ਬਈ ਪ੍ਰਵਾਨ ਜੰਮੇ ਨਹੀਂ ਹਲੇ ਰਿੰਗ ਪੇਟ ਤੇਰੇ।
ਯਾਰ ਨਿਕਲੂਗੇ।
ਇੱਕ ਅੱਖ ਦੇਖਤਾ ਸੀ ਪੱਟ ਕੇ।
ਹਲੇ ਤੁਰੀ ਨਹੀਂ ਹੈ। ਉਹ ਵੀ ਕਿਹੜਾ ਹੋ ਗਿਆ ਮੈਨੂੰ ਲੱਗਦਾ। ਆਹ ਦੇਖ ਤੁਰੀ ਵੀ ਨਹੀਂ ਕਿੱਥੇ ਆ,
ਨਹੀਂ, ਮਿੱਟੀ ਤਾਂ ਸਾਰੀ ਮੜੀ ਜਿਹੀ ਪਾਈ ਤੀ ਆਪਾਂ ਨੇ।
ਮਿੱਟੀ ਜ਼ਿਆਦਾ ਹੋ ਗਈ ਮੈਨੂੰ ਲੱਗਦਾ। ਆਹ ਦੇਖ ਤੁਰੂਗੀ ਹਲੇ, ਆ ਦੇਖ
ਹੂੰ
ਹਲੇ ਨੀ ਤੁਰੂਗੀ। ਧੁੱਪਾਂ ਲੱਗੇ ਤੇ ਤੁਰੂ ਹੋਰ।
ਧੁੱਪਾਂ ਕੇ ਲੱਗਣੀ, ਡੂੰਘਾ ਤਾਂ ਇੰਨੇ ਕੱਢਤੇ ਤੈਂ।
ਚੱਲ ਸੇਕ ਜਾ ਪਏ ਤੇ ਗਰਮੈਸ਼ ਹੋਊ ਜਦ, ਗੰਨਾ ਤਾਂ ਗਰਮੈਸ਼ ਨਾਲੇ ਨਿਕਲਦਾ।
ਹਾਂ ਹੂੰ ਲਿਆ ਇਹਨੂੰ ਰੂਟਾਵੇਟਰ ਕਾ ਬਾਹ ਕੇ ਐਨ ਚੰਗੀ ਤਰ੍ਹਾਂ ਪਿਆਜ਼ ਲਾ ਕਰ, ਪਿਆਜ਼ਾਂ ਦੀ ਤਿਆਰੀ।
ਉਹ ਪਰਸੋਂ ਚੌਥੋਂ ਦੇ ਦੇਣਾ।
ਹੁਣ ਜਿੱਦਣ ਉਹ ਉਹਦੇ ਚ ਪਲਾਉ ਫੇਰ ਕੇ ਨਾ ਹੁਣ
ਹੂੰ
ਬਾਬੇ ਗੰਨੇ ਦੀ ਤਿਆਰੀ ਕਰਕੇ ਫਿਰ ਬੂਟੇ ਬਾਟੇ ਲਾ ਕੇ ਅੱਜ ਲਿਆਂਦੀਆਂ ਕਲਮਾਂ।
ਕਿਹੜਾ ਨੰਬਰ ਲਾਉਣਾ?
ਦਸ
ਆ ਵੀ ਦਸੇ ਆ।
ਸਾਰੀ ਦਸ A to Z।
ਰਾਹ ਦੇਖ ਲੈ ਹੁਣ ਦੋ ਸਾਲ ਦੇ ਇਹਨੇ ਤਿੰਨ ਦੇ ਹੋ ਗਏ ਨਾ।
ਇਹ ਤਿੰਨ ਦੇ ਆ, ਉਹ ਚਾਰ ਦੇ ਆ, ਉਹ ਦੋ ਦੇ ਆ।
ਆ ਚਾਰ ਦੇ ਦੇਖ ਕਿੰਨੇ ਤਗੜੇ ਹੋਏ ਆ। ਇੱਕ ਸਾਰ ਬੂਟਾ ਦੇਖ ਸਾਰੇ ਹੀ ਆ।
ਬੂਟੇ ਇੱਕ ਸਾਰ ਆ, ਇਹ ਗੱਲ ਹੈਗੀ ਬਾਬੂ ਦੇ ਬੂਟਿਆਂ ਦੀ, ਜਿਹੜੇ ਮੈਂ ਉੱਤੇ ਉੱਤੇ ਹੀ ਲਿਆਉਂਦਾ, ਮੈਨੂੰ ਚਾਰ ਪੰਜ ਸਾਲ ਹੋ ਗਏ।
ਹਾਂ ਬਹੁਤ ਫਰਕ ਆ।
ਬੂਟੇ 'ਚ ਇਹ ਕੰਪਲੇਂਟ ਨਹੀਂ ਕਦੇ ਵੀ ਆਈ ਬਈ ਕੋਈ ਬੜਾ ਮਾੜਾ ਤਕੜਾ।
ਜਿਹੜੇ ਆਪਾਂ ਨੇ ਹੁਣ ਆ ਦੋ ਸਾਲ ਦੇ ਵੀ ਆ ਵੀ ਇੱਕ ਸਾਰ ਆ ਜਦੋਂ ਇਕੱਠੇ ਹੋ ਲਾਏ ਆ, ਸਾਰੇ ਵਧੀਆ ਤੁਰੇ ਹੋਏ ਬੂਟੇ।
ਹੂੰ ਹਾਂ, ਹੁਣ ਗਾਹਾਂ ਤੇਰੇ ਨਾਲ ਤੇ ਪਤਾ ਲੱਗੂ ਜਿਹੜੀ ਘਰ ਦੀ ਪਨੀਰੀ ਆ, ਵੀ ਗਾਹਾਂ ਨੂੰ ਕਿਆ ਕਹਿੰਦੀ ਆ ਉਹ।
ਹਾਂ ਘਰ ਦੀ ਪਨੀਰੀ ਦਾ ਦੇਖਦੇ ਹੁਣ
ਨਹੀਂ ਪਤਾ ਲੱਗੂਗਾ ਯਾਰ ਵੀ ਜੇ ਇੱਕ ਸਾਰ ਨਾ ਹੋਏ ਇਹਦਾ ਮਤਲਬ।
ਹੈ। ਹੁਣ ਦੇਖੋ ਉਹ ਹੈ ਇਹਨਾਂ ਦੀ ਛਟੀਆਂ ਇਹਦੀਆਂ ਜਾਂ ਫਿਰ ਉਹ ਉਹ ਸਾਹਮਣੇ ਵਾਲੇ ਦੀਆਂ।
ਹਾਂ, ਆਈਦੀਆਂ ਵੀਰ ਵਾਲੇ ਦੀਆਂ, ਵੀਰ ਵਾਲੇ ਦੀਆਂ ਉਹੀ ਚੱਕਰ ਆ ਨਾ
ਹਾਂ ਵੀ ਆਪ ਤਿਆਰ ਕਰੇ ਦਾ ਕਿਆ ਫਰਕ ਆ।
ਯਾਰ। ਇਹ ਮੈਂ ਦੇਖਿਆ ਕੈਮੀਕਲ ਜਿਹਾ ਲਾਉਂਦੇ ਆ। ਇੱਕ ਇਹਨਾਂ ਦੀ ਛਟੀ ਹੋਰ ਦੇਖੀ ਥੱਲੇ ਤੇ ਨਾ, ਜਦੋਂ ਤਾਂ ਲਾ ਦੇਣੇ ਥੱਲੇ ਤੇ ਨਹੀਂ ਫੁੱਟਦੀ।
ਆਹੋ ਥੱਲੇ ਨਹੀਂ ਆਉਂਦੀ, ਜਾਣੀ ਕਿ ਛਟੀ ਥੱਲੇ ਨਹੀਂ ਆਉਂਦੀ, ਆਪਣੇ ਵਾਲੀ ਹੇਠਾਂ ਤੋਂ ਲਾ ਜਾਂਦੀ ਆ ਕੱਢਣ, ਫਰਕ ਹੋਊਗਾ।
ਹਾਂ, ਥੱਲੇ ਹੀ ਛਟੇ ਥੱਲੇ ਨਹੀਂ ਆਉਂਦੀ ਹੇਠਾਂ ਤੇ। ਇਹ ਕੈਮ ਇਹ ਕੈਮੀਕਲ ਜਿਹਾ ਲਾਉਂਦਾ ਕੋਈ। ਬਾਬੂ ਦਾ ਕਮਾਲ ਆ। ਹੁਣ ਤਾਂ ਕਿਆ ਲੋੜ ਆ ਯੂਰੀਏ ਦੀ ਕਣਕ ਚ।
ਇਹ ਉੱਥੇ ਜਦ ਨਾ ਆਪਾਂ ਛਟੀ ਲਾਉਨੇ ਤੁਰਦੀ ਆ, ਆਪਾਂ ਉਹਨੂੰ ਤੋੜ ਦਿੰਨੇ ਆ, ਇਹ ਉਹਦੇ ਉੱਪਰ ਲਾਉਂਦੇ ਹੋਣੇ ਫਿਰ ਵੀ ਦੁਬਾਰਾ ਨਾ ਫੁੱਟੇ ਉੱਥੇ।
ਹੂੰ ਹਾਂ ਹਾਂ, ਇਹ ਤੋੜ ਕੇ ਇਹਨਾਂ ਨੇ ਬਸ ਦਵਾਈ ਜੀ ਲਾ ਦੇਣੀ ਵੀ ਦੁਬਾਰਾ ਨਾ ਫੁੱਟੇ।
ਦੁਬਾਰਾ ਉੱਥੇ ਤੇ ਨਾ ਫੁੱਟੇ, ਆਪਣੇ ਉੱਥੇ ਤੇ ਫੁੱਟੇ ਆਉਂਦੀਆਂ ਦੁਬਾਰਾ।
ਹਾਂ ਹਾਂ, ਆਪਣੇ ਉੱਤੀ ਤੇ ਫੁੱਟੀ ਜਾਂਦੀਆਂ। ਹੁਣ ਤਾਂ ਨਹੀਂ ਰੇਹ ਦੀ ਲੋੜ ਇਹਨੂੰ ਯਾਰ, ਹੁਣ ਤਾਂ ਸਪਰੇਅ ਹੀ ਕਰੀਏ ਇਹਨੂੰ।
ਨਹੀਂ ਜੇ ਮੀਂਹ ਪੈ ਗਿਆ ਥਾਂ ਤੇ ਬਰੇ ਦਾ ਹੀ ਕੰਮ ਕਰਨਾ ਉਹਨੇ ਹੁਣ।
ਉਹਨੇ ਤਾਂ ਰੇਹ ਨਾਲ ਵੀ ਜ਼ਿਆਦਾ ਕਰਨਾ। ਅੱਜ ਉਧਰ ਲੰਘ ਗਿਆ ਟਾਈਮ, ਹੁਣ ਕੱਲ੍ਹ ਨੂੰ ਦੇਵਰਾਜ ਰੱਖਿਆ।
ਕਿਆ ਅੱਛਾ ਜੜਾਂ ਜਗਾਉਣ
ਜੜਾਂ ਚੁੱਕਦੀ ਹੈ ਯਾਰ, ਬਾਲਣ ਬਹੁਤ ਹੋ ਜਾਣਾ। ਫਿਰ ਉੱਤੇ ਬਾਅਦ ਤਵੀਆਂ ਕਾ ਬਾਹ ਦੇਣਾ ਮਾੜਾ ਮਾੜਾ ਜਿਹਾ, ਖੱਡੇ 'ਚ ਭਰ ਜੂਗੇ।
ਹਾਂ ਪਲਾਉ ਮਾਰਨਾ ਹੁਣ
ਫੇਰ ਉਤੇ ਬਾਅਦ ਪਲਾਉ ਮਾਰਨਾ, ਪਲਾਉ ਮਾਰ ਦੇਣਾ। ਪਲਾਉ ਮਾਰ ਕੇ ਬਸ ਜੜਾਂ ਕਢਾ ਕੇ ਤਿਆਰੀ ਕਰਾ ਦਈਏ। ਉਹੀ ਪਾਲਟੀ ਗਾਹਾਂ ਗਾਹਾਂ ਕਰੀ ਜਾਂਦੀ ਆ ਯਾਰ।
ਆਏ ਨਹੀਂ ਹੈ
ਹੁਣ ਅਗਲੇ ਐਤਵਾਰ ਨੂੰ ਕਹਿਣ ਲੱਗ ਗਏ।
ਉਹਨਾਂ ਨੇ।
ਮੈਂ ਹੈ ਨਹੀਂ, ਸਲਾਹ ਨਹੀਂ ਹੈ।
ਸਲਾਹ ਨਹੀਂ ਕਿ ਸਾਡਾ ਦਾ ਕੰਮ ਖੜਾ ਜੀ, ਆ ਜਾਵੇ ਸਾਡਾ ਕੰਮ ਲੋਟ ਆ। ਲੇਬਰ ਨਹੀਂ ਲੱਭ ਰਹੀ, ਗੰਨਾ ਬੀਜਣਾ ਔਖਾ ਹੋ ਜਾਣਾ। ਇਹਨਾਂ ਨੇ ਬੀਜ ਤਾਂ ਦੇਣਾ, ਵਿੱਚ ਨੂੰ ਭੱਜ ਨੱਠ ਚ ਬੀਜਣਾ ਇਹਨਾਂ ਨੇ।
ਇਹਨਾਂ ਦਾ ਆਹੋ
ਚਲੋ ਆਏ ਵੀ ਪਹਿਲਾਂ ਗੰਨਾ ਬੀਜ ਹੋ ਜਾਵੇ, ਬੂਟੇ ਤਾਂ ਲੱਗ ਜੂ। ਨਾਲੇ ਇੱਕ ਬੀਜ ਖਬਰੇ ਕਿੱਧਰ ਤੇ ਲੱਭ ਕੇ ਲਿਆਉਣਾ ਪੈਣਾ।
ਆਹੋ ਅਠਾਨਵੇਂ ਚੱਲ ਦੇਖ ਲੈਂਦੇ।
ਅਠਾਨਵੇਂ ਬੀਜ ਲੈ ਕੇ ਆਉਣਾ ਇਹਦੀ। ਹੂੰ ਨਾਲ ਅਠਾਨਵੇਂ ਬੀਜਣਾ ਮੈਂ, ਲੇਟ ਵੈਰਾਈਟੀ ਆ, ਪਿਆ ਹੋਵੇ ਆ, ਝਾੜ ਵਧੀਆ ਉਹਦਾ। ਅਸੀਂ ਮੇਲ ਵਾਲਿਆਂ ਕੋ ਦੇਖਿਆ ਤਾਂ ਜਦ ਖੜਾ ਤਾਂ ਜਦ ਕੱਤਕੀ ਮਿਲਣਾ ਤਾਂ ਫਿਰ
ਹੁਣ ਤਾਂ ਹੋਣਾ ਨੀ।
ਹੁਣ ਨਹੀਂ ਮਿਲਣਾ ਕੋਈ ਹੈਗਾ। ਮੈਂ ਤਾਂ ਦੇਖਿਆ ਤਾਂ ਉਦਾਂ ਸਾਫ਼ ਤਾਂ ਕਰਿਆ ਪਿਆ ਉਹਨਾਂ ਨੇ। ਚੱਲ ਪਰ ਇੱਕ ਗੱਲ ਆ, ਮੈਂ ਬੂਟਿਆਂ 'ਚ ਇਹ ਦੇਖਿਆ ਵੀ ਜਿਹੜੀ ਆ ਬੂਟਿਆਂ 'ਚ ਕਣਕ ਆ ਨਾ ਤੇਰੀ, ਇਹ ਕਿੰਨੀ ਨੰਬਰ ਤਾਂ ਯਾਰ, ਛੇ ਸੌ ਸਤੱਤਰ ਹੁੰਦੀ ਬਹੁਤ ਵਧੀਆ,
ਚੱਲ ਚੱਲੀਏ। ਹੂੰ ਐ ਵੀ ਛਿੱਦੀ ਵੀ ਨਹੀਂ ਹੈ, ਐਨ ਵਧੀਆ ਖੜੀ ਹੈ ਬਰਾਬਰ।
ਵਧੀਆ ਨਹੀਂ ਹੁੰਦੀ ਬਹੁਤ ਵਧੀਆ ਬੂਟਿਆਂ 'ਚ।
ਹੂੰ
ਇਹ ਬੂਟਿਆਂ ਦੀ ਕਰਾਂ, ਬੂਟਿਆਂ ਵਿੱਚ ਨਾ ਹਰੇਕ ਮਤਲਬ ਚੀਜ਼ ਨਹੀਂ ਹੁੰਦੀ ਲੋਟ।
ਨਹੀਂ ਹੁੰਦੀ।
ਜਿੱਕਣਾ ਹੁਣ ਗੰਨਾ ਏ, ਬੂਟਿਆਂ ਵਿੱਚ ਅਠਾਸੀ ਗੰਨਾ ਇੰਨਾ ਹੁੰਦਾ ਤੂੰ ਪੁੱਛ ਨਾ, ਆਪਾਂ ਬੀਜਦੇ ਨਹੀਂ।
ਹੂੰ ਹੂੰ
ਜਾਂ ਅਠੱਤੀ ਹੁੰਦਾ ਏ, ਅਠਾਰਾਂ ਹੁੰਦਾ ਨਹੀਂ,
ਛੱਤੀ ਵੀ ਸੋਹਣਾ ਹੁੰਦਾ। ਅਠਾਰਾਂ ਤਾਂ ਗਿਰ ਜਾਂਦਾ ਸਾਲਾ, ਖਾ ਹੀ ਲੈਂਦੇ ਅਠਾਰਾਂ ਨੂੰ ਤਾਂ।
ਗਿਰ ਵੀ ਜਾਂਦਾ, ਹੁੰਦਾ ਵੀ ਨਹੀਂ ਅਠਾਰਾਂ ਉਹਨਾਂ ਲੋਟ। ਇਹ ਤਾਂ ਜੱਸੇ ਤੇ ਲਾ ਕੇ ਦੇਖਿਆ ਹੀ ਆ।
ਹਾਂ ਹਾਂ
ਤੇ ਕਿੱਲੇ ਦੇ ਉੱਪਰ ਤਾਂ ਦੋ ਸੌ ਮਸਾਂ ਹੋਇਆ, ਸਵਾ ਦੋ ਸੌ, ਤੇਰਾ ਢਾਈ ਸੌ ਹੋ ਗਿਆ, ਅਠੱਤੀ ਉਹ ਤਾਂ ਫਿਰ।
ਬਹੁਤ ਫਰਕ ਆ। ਹੂੰ ਹੱਥੀ ਸਾਲਾ ਕੋਈ ਬਰੀਕ ਗੰਨਾ ਨਾ ਇਹ, ਥੋੜਾ ਮੋਟਾ ਘੱਟ ਹੁੰਦਾ, ਗਿਰਦਾ ਨਹੀਂ ਹੈ, ਖੜਾ ਰਹਿੰਦਾ।
ਹੂੰ ਹੂੰ ਇਹੀ ਬੂਟਿਆਂ 'ਚ ਲੋਟ ਆ ਅਠਾਸੀ।
ਅਠਾਸੀ ਵੀ ਖੜਾ ਰਹਿੰਦਾ, ਇਹ ਹਾਂ ਗਿਰ ਜਾਂਦਾ ਅਠਾਰਾਂ। ਹੂੰ
ਟਾਲ ਨੂੰ ਬਣਾ ਦੇ ਯਾਰ ਚੁੱਪ ਕਰਕੇ, ਪਹਿਲੇ ਸਾਲ ਦੂਏ ਸਾਲ ਆਪਣਾ ਰੱਖ ਲੈ, ਡੰਗਰਾਂ ਨੂੰ ਪਾਈ ਜਾ ਕੁਛ ਕੁਛ, ਉਤੇ ਬਾਅਦ ਉਹ ਗੇਰ ਦੇ। ਟਾਲ ਪਰ ਵਜਨ ਬਹੁਤ ਹੁੰਦਾ, ਹੁਣ ਤਾਂ ਦੇਖਿਆ ਜੀ ਢਾਈ ਸੌ ਦੇ ਕੁਆਂਟਲ ਕਰੀਬ ਹੋ ਗਿਆ ਤੇਰਾ ਟਾਲ ਪਰ।
ਨਾਲੇ ਹੁਣ ਗਾਹਾਂ ਨੂੰ ਤਾਂ ਕਹਿੰਦੇ ਗੰਨੇ ਦਾ ਰੇਟ ਹੋਰ ਹੋ ਜਾਣਾ, ਜਿਹੜਾ ਯੂਪੀ 'ਚ ਹੋਇਆ ਪਿਆ।
ਫੇਰ ਤੈਨੂੰ ਮੈਂ ਉਹੀ ਦੱਸਦਾ, ਹੁਣ ਢਾਈ ਸੌ ਕੁਆਂਟਲ ਥੋੜਾ ਟਾਲ ਪਰ। ਫੇਰ ਇਹਦੀ ਕਹਿੰਦੇ ਯੂਪੀ 'ਚ ਹਾਹਾਕਾਰ ਮਚੀ ਪਈ ਗੰਨੇ ਦੀ ਯਾਰ, ਦੇਖ ਲਾ ਘਲਾੜ ਬੰਦ ਕਰਤੇ ਪੰਦਰਾਂ ਕਿਲੋਮੀਟਰ ਦੇ ਏਰੀਏ 'ਚ।
ਉਹੀ ਕਹਿਣਾ, ਉੱਥੇ ਵੀ ਬੂਟਾ ਬਹੁਤ ਲੱਗਦਾ ਹੁਣ, ਜਿੱਕਣਾ ਜਮਨਾ ਨਗਰ ਏਰੀਆ ਜਾਂ ਆਹ, ਉਹ ਚੀਜ਼ ਦਾ ਫਰਕ ਪੈ ਗਿਆ, ਕਹਿੰਦੇ ਲੋਕ ਬੂਟਾ ਬਹੁਤ ਲਾਉਣ ਲੱਗ ਗਏ ਉੱਥੇ ਵੀ।
ਹਾਂ ਨਾ ਨਾ ਬਹੁਤ ਏਰੀਆ ਬੂਟੇ ਦਾ, ਬੂਟੇ ਦਾ ਹੀ ਫਰਕ ਪੈ ਗਿਆ। ਅਸਲ 'ਚ ਗੱਲ ਪਤਾ ਕਿਆ, ਉਧਰ ਗੰਨਾ ਕੁਝ ਜ਼ਿਆਦਾ ਤਾਂ ਹੁੰਦਾ ਤਾਂ ਧਾਨ ਕਣਕ ਪਰ ਐਮਐਸਪੀ ਨਹੀਂ ਹੈਗੀ, ਉਹਨਾਂ ਨੂੰ ਪਤਾ ਸਾਨੂੰ ਗੰਨਾ ਚਾਰ ਸੌ ਰੁਪਏ ਸਾਡਾ ਚਲੇ ਜਾਣਾ।
ਹਾਂ, ਰੇਟ ਫਿਕਸ ਆ।
ਪਰ ਇਸ ਵਾਰ ਤਾਂ ਗੰਨੇ ਦੀ ਕਹਿੰਦੇ ਹਾਹਾਕਾਰ ਮਚੀ ਪਈ, ਮਿੱਲ 'ਚ ਨੋ ਕੇਨ ਹੋ ਰਿਹਾ, ਘਲਾੜਾ ਭਰੰਤ ਨਹੀਂ ਤੇਰਾ ਸਾਢੇ ਚਾਰ ਸੌ ਰੁਪਏ ਘਲਾੜ ਪਰ ਨਾ, ਹਾਂ ਘਲਾੜ ਪਰ। ਉਧਰ ਕ੍ਰੈਸ਼ਰ ਕਹਿੰਦੇ ਆ ਨਾ, ਉਹ ਘਲਾੜ ਵੀ ਕਹਿੰਦੇ ਉਹ ਬਹੁਤ ਮਾਲ ਖਿੱਚਦੇ ਆ, ਕਹਿੰਦੇ ਉਹ ਤਾਂ ਸਾਡੀ ਮੋਰਿੰਡੇ ਮਿੱਲ ਜਿੰਨੀ ਕਪੈਸਿਟੀ ਕਰੀ ਜਾਂਦੇ ਰੋਜ਼ ਦੀ, ਮਾੜੀ ਮੋਟੀ ਘੱਟ।
ਹਾਂ, ਬੜੇ ਮਾਲ ਇੰਨੀ ਪੜਾਈ ਇੰਨੀ ਪੜਾਈ ਕਰੀ ਜਾਂਦੇ
ਹਾਂ ਚਾਰ ਪੰਜ ਹਜ਼ਾਰ ਇਹ ਜੇ ਹੈ ਬਹੁਤ।
ਉਹ ਹੈ ਬਹੁਤ ਆ, ਕਿਹੜੇ ਇੱਕ ਆ, ਬਹੁਤ ਆ ਜ਼ਿਆਦਾ।
ਯੂਪੀ ਦਾ ਗੰਨਾ ਯਾਰ ਉਹੀ ਥੋੜਾ ਗੁੜ ਮਸ਼ਹੂਰ ਆ।
ਹੂੰ
ਪਰ ਆਹ ਏ ਬਈ ਉੱਥੇ ਤੇ ਚਲੋ ਫਾਇਦਾ ਵੀ ਹੈ ਜ਼ਿਮੀਦਾਰ ਨੂੰ, ਚਾਰ ਪੈਸੇ ਬਣ ਰਹੇ ਆ ਯਾਰ। ਹੁਣ ਕਈ ਮਿੱਲਾਂ ਪੇਮੈਂਟ ਹੀ ਨਹੀਂ ਦੇ ਰਹੀਆਂ।
ਹੂੰ ਹਾਂ, ਇਹਦੀ ਤੇ ਤਾਂ ਲਾਈ ਜਾ ਰਹੀ ਹਲੇ ਆਪਣੇ ਵਾਲੇ ਦੀ।
ਬਾਕੀ ਕਿਹਦੀ ਆਪਣੇ ਤਾਂ ਹੈਗੀ, ਉਧਰ ਦੀ ਗੱਲ ਕਰਦਾ ਮੈਂ।
ਹਾਂ, ਉੱਧਰ ਦਾ ਫਰਕ ਹੋਊ।
ਇੱਕ ਨੇ ਵੀਡੀਓ ਪਾਈ ਵੀ ਸੀ, ਕਹਿੰਦਾ ਬਜਾਜ ਮਿੱਲ ਆ ਸਾਡੇ ਯਾਰ, ਕਹਿੰਦਾ ਦੇ ਨਹੀਂ ਰਹੀ ਪੇਮੈਂਟ, ਔਖੇ ਆ, ਪਿਛਲੀ ਪੇਮੈਂਟ ਰਹਿੰਦੀ ਹੋਣੀ। ਹੁਣ ਆਪਣੇ ਵੀ ਤਾਂ ਐਤਕੀ ਪਿਛਲੀ ਪੇਮੈਂਟ ਥੋੜੀ ਲੇਟ ਹੀ ਮਿਲੀ ਆ, ਪਰ ਮਿਲ ਗਈ ਅਖੀਰ ਚ ਆ ਕੇ।
ਰਾਖ ਮਿਲ ਗਈ। ਹਾਂ,
ਹੁਣ ਪੇਮੈਂਟ ਕਹਿੰਦੇ ਕੱਲ ਹਰਸ਼ਵੀਰ ਗਿਆ ਤਾਂ ਉਹੀ ਦੱਸਦਾ ਮਲੀਕ ਬਾਈ, ਕਹਿੰਦਾ ਹਜੇ ਘਰ ਆ ਬਾਅਦ ਚ ਆਇਆ, ਕਹਿੰਦਾ ਪਹਿਲਾਂ ਪੇਮੈਂਟ ਆ ਗਈ ਹਾਂ, ਮੈਂ ਕਿਹਾ ਹੱਦ ਹੋ ਗਈ ਆ ਸਾਈ, ਫਿਰ ਤਾਂ ਉਹ ਤਾਂ ਪਿੱਠ ਨਹੀਂ ਮੋੜਨ ਦਿੱਤੀ।
ਉੱਥੇ ਵਾਲੀ। ਫੇਰ ਨਹੀਂ, ਉਹ ਤਾਂ ਠੀਕ, ਸਾਨੂੰ ਹੁਣ ਇਹ ਵੀ ਲੇਟ ਲੱਗਦੀ ਹੈ, ਨਹੀਂ ਕਿਤੇ ਸਾਲ ਸਾਲ ਨਹੀਂ ਤੇ ਮਿਲਦੇ।
ਹਾਂ, ਪਹਿਲਾਂ ਦੇਖ ਲੈ, ਹੁਣ ਤਾਂ ਆਏ ਆ ਵੀ ਆ ਜਾਂਦੀ ਆ।
ਫਰਕ ਆ ਜਾਂਦੀ ਹੈ ਦਸ ਵੀਹ ਦਿਨ ਬਾਅਦ।
ਦਸ ਵੀਹ ਦਿਨ ਬਾਅਦ। ਹੁਣ ਦਸ ਕੁ ਦਿਨ ਪਿੱਛੇ ਚੱਲਦੀ, ਮੈਨੂੰ ਲੱਗਦੀ ਪੰਜ ਸੱਤ ਤਰੀਕ ਤੱਕ ਪੇਮੈਂਟ ਪੈ ਗਈ ਹੋਣੀ ਮੇਰੇ ਹਿਸਾਬ ਨਾਲ। ਬਾਕੀ ਗਰੁੱਪ ਹਜੇ ਕੱਲ ਦਾ ਸ਼ਾਂਤੇ ਆ, ਕਿਉਂਕਿ ਮਿੱਲ ਖੜਾ ਤਾ ਹੈ ਪ੍ਰਗਟ ਵਾਲਾ।
ਆਹ ਕਿਹੜਾ ਟਰੈਕਟਰ ਜਾਂਦਾ ਜਿਉਂਦੀ ਯਾਰ ਛੋਟਾ ਉਹ ਥੋੜੀ ਆ।
ਪ੍ਰਗਟ ਵਾਲਾ ਉਰੇ ਆ ਜਾਣਾ ਉਹਨੇ। ਪਹਿਲਾਂ ਮਿੱਲ ਖੜਾ ਤਾ, ਹੁਣ ਚੱਲਿਆ।
ਹੂੰ
ਸਪਲਾਈ ਉਹ ਨਹੀਂ ਤੁਰੀ ਕੱਲ ਦੀ, ਦੇ ਲੈ ਪੁਰਾਣੀ ਸਪਲਾਈ ਵਾਲੇ ਮਿੱਲ ਚੱਲ ਰਿਹਾ।
ਤੇ ਹਲੇ ਬਹੁਤ ਘੜੀ ਘੜੀ ਬਹੁਤ।
ਪਰਚੀ ਇੰਨੀ ਆ ਬਾਹਰ। ਹੂੰ, ਭਰੀ। ਚੱਲ ਦੇਖਦੇ ਆ ਕਿਆ ਬਣਦਾ ਭਾਈ, ਅਸੀਂ ਵੀ ਹੁਣ ਕਰੀਏ ਸ਼ੁਰੂ ਆਪਾਂ ਉਹਦੇ ਗਾਣੇ।
ਹਾਂ,
ਹੁਣ ਤਾਂ ਧੁੱਪਾਂ ਨਿਕਲਿਆ ਹੀ ਮਿੱਲ ਦੀ ਕਢਾਈ, ਅਸੀਂ ਰੁਕੇ ਵੇ ਤੇ ਹੁਣ ਕੱਤਕੀ ਆਉਣ ਲੱਗ ਜਾਣੀਆਂ ਪਰਚੀਆਂ ਕੱਲ ਤੇ, ਮੈਨੂੰ ਉਮੀਦ ਆ ਪਹਿਲਾਂ
ਨਾਲੇ ਉਹ ਵੀ ਇਹਦਾ ਵਜਨ ਵੀ ਘਟਣ ਲੱਗ ਜਾਣਾ, ਦੋ ਕੁ ਦਿਨ ਧੁੱਪਾਂ ਪੈ ਗਈ।
ਹੁਣ ਪਹਿਲਾਂ ਦੂਆ ਗਰੁੱਪ ਚੱਲਣਾ ਏ ਕੱਲ ਨੂੰ, ਮੈਨੂੰ ਉਮੀਦ ਆ ਬਈ ਤੇਰਾ ਉਹ ਚੱਲ ਪੈਣਾ ਅਠੱਤੀ ਦਾ ਮੋਢਾ ਕੱਲ ਨੂੰ, ਉਤੇ ਬਾਅਦ ਫਿਰ ਕੱਤਕੀ ਚੱਲ ਪੈਣਾ। ਇੱਕ ਰਹਿ ਗਈ ਪਰਚੀ ਆਪਣੀ ਮੋਢੇ ਦੀ, ਬਸ ਉਹ ਖੜਾ ਇੰਨੇ ਜਗ੍ਹਾ ਨਿਬੜ ਜਾਣਾ। ਚੱਲ ਫਿਰ।
ਉਹ ਚੱਲੀ।